ਉਨਾਂ ਮੁੱਖ ਮਾਰਗ ਤੇ ਸਥਿਤ ਪ੍ਰਾਈਮੋ ਕੈਮੀਕਲ ਚੌਂਕ, ਜਿਸ ਨੂੰ ਮੁਨੀਮ ਚੌਂਕ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਦੇ ਕੋਲ ਇੱਕ ਦਰਦਨਾਕ ਸੜਕ ਹਾਦਸਾ ਵਾਪਰ ਗਿਆ, ਜਿਸ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ, ਜਿਸ ਦੀ ਪਹਿਚਾਣ ਪੰਕਜ ਕੁਮਾਰ ਨਿਵਾਸੀ ਬਿਭੌਰ ਸਾਹਿਬ ਦੇ ਤੌਰ ਤੇ ਹੋਈ ਹੈ। ਮਿਲੀ ਜਾਣਕਾਰੀ ਅਨੁਸਾਰ ਦੋ ਛੋਟੇ ਬੱਚਿਆਂ ਦਾ ਪਿਤਾ ਪੰਕਜ ਸ਼ਰਮਾ ਐਨਐਫਐਲ ਦੇ ਲੋਡਿੰਗ ਪਲਾਟ ਵਿੱਚ ਠੇਕੇਦਾਰ ਦੇ ਕੋਲ ਕੰਮ ਕਰਦਾ ਸੀ ਅਤੇ ਆਪਣੀ ਡਿਊਟੀ ਖਤਮ ਕਰਕੇ ਆਪਣੇ ਸਪਲੈਂਡਰ ਮੋਟਰਸਾਈਕਲ ਤੇ ਘਰ ਜਾ ਰਿਹਾ ਸੀ ਕਿ ਅਚਾਨਕ ਉਸ ਦਾ ਮੋਟਰਸਾਈਕਲ ਸਲਿੱਪ ਹੋ ਗਿਆ ਅਤੇ ਪਿੱਛੇ ਆ ਰਹੇ ਟੈਂਕਰ ਨੇ ਉਸ ਨੂੰ ਆਪਣੀ ਚਪੇਟ ਵਿੱਚ ਲੈ ਲਿਆ, ਜਿਸ ਵਿੱਚ ਪੰਕਜ ਦੀ ਮੌਕੇ ਤੇ ਹੀ ਮੌਤ ਹੋ ਗਈ। ਮੌਕੇ ਉੱਤੇ ਪੁਲਿਸ ਨੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਭੇਜ ਦਿੱਤਾ ਹੈ ਅਤੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅਸ਼ਵਨੀ ਸ਼ਰਮਾ।
ਅਸ਼ਵਨੀ, ਦੱਸੋ ਕੀ ਮਾਮਲਾ, ਕਿੱਦਾਂ ਲੱਗਾ?
ਇਹ ਲੋਡਿੰਗ ਤੇ ਸੀਗਾ ਜੀ, ਕੰਟਰੈਕਟਰ ਲੇਬਰ ਦੇ ਵਿੱਚ ਕੰਮ ਕਰਦਾ ਹੈਗਾ ਜੀ, ਲੋਡਿੰਗ ਦੇ ਬੈਗਿੰਗ ਦੇ ਵਿੱਚ ਕੰਮ ਕਰ ਰਿਹਾ ਜੀ। ਹੁਣੇ ਹੀ ਬੈਗ ਨਾਲ ਭਰ ਕੇ ਆ ਰਿਹਾ ਸੀਗਾ ਜੀ, ਇਹ ਘਰ ਨੂੰ ਜਾ ਰਿਹਾ ਸੀਗਾ, ਰਸਤੇ ਐਕਸੀਡੈਂਟ ਹੋ ਗਿਆ ਜੀ।
ਇਹ ਕਾਹਦਾ ਐਕਸੀਡੈਂਟ ਹੋਇਆ, ਪਤਾ ਲੱਗਾ ਕੁਛ?
ਘਰ ਨੂੰ ਜਾ ਰਿਹਾ ਸੀ, ਕਹਿੰਦੇ ਮੋਟਰਸਾਈਕਲ ਸਲਿੱਪ ਕੀਤਾ, ਉੱਪਰੋਂ ਟੈਂਕਰ ਟੱਪ ਗਿਆ।
ਕਿੰਨੀ
ਮੈਂ ਤੇ ਰੋਟੀ ਖਾਣ ਆਇਆ ਸੀਗਾ ਜੀ ਘਰ, ਮੈਨੂੰ ਪਤਾ ਲੱਗਿਆ ਮੈਂ ਆ ਗਿਆ।
ਕਰਨੈਲ ਸਿੰਘ ਹੈ ਜੀ।
ਕਰਨੈਲ, ਦੱਸੋ ਕੌਣ ਬੰਦਾ ਹੈ?
ਪੰਕਜ ਹੈ ਜੀ, ਭੋਰ ਸਾਹਿਬ ਤੇ ਹੈ ਜੀ।
ਹਾਂ ਹਾਂ।
ਬੈਗਨ ਪਲਾਂਟ 'ਚ ਲੱਗਾ ਵੀ ਰੈਕ ਭਰ ਕਾ, ਹਾਂਜੀ।
ਐਨ ਐਫ ਐਲ? ਅੱਛਾ।
ਰੈਕ ਭਰ ਕਾ ਆਇਆ ਜੀ ਹੁਣੇ।
ਹਾਂ ਹਾਂ ਹਾਂ। ਤੇ ਕਿੱਦਾਂ ਹੋਇਆ ਐਕਸੀਡੈਂਟ, ਪਤਾ ਲੱਗਾ?
ਟਰੈਕ ਟੱਪ ਗਿਆ ਟੈਂਕੀ ਦਾ ਕਹਿੰਦੇ ਉੱਪਰ। ਇਹ ਤਾਂ ਮਗਰ ਬਾਅਦ ਸਾਨੂੰ ਫੋਨ ਕੀਤਾ ਹੀ ਤਾਂ ਆਏ ਇੱਥੇ ਨੂੰ ਫਿਰ ਨੱਠੇ।
ਐਕਸੀਡੈਂਟ ਅਸੀਂ ਮੌਕੇ ਤੇ ਆਏ ਆ, ਟੈਂਕੀ ਪਿੱਛੇ ਖੜੀ ਹੈ ਗੱਡੀ, ਇਹਦੇ ਵਿੱਚ ਉਸ ਮੋਟਰਸਾਈਕਲ ਤੇ ਸਵਾਰ ਸੀਗਾ ਤੇ ਅ, ਟੈਂਕੀ ਨਾਲ ਫੇਟ ਵੱਜਣ ਬਾਰੇ ਪਬਲਿਕ ਤੋਂ ਪਤਾ ਲੱਗਿਆ। ਬਾਕੀ ਤਫਤੀਸ਼ ਜਾਰੀ ਹੈ, ਜੋ ਵੀ ਗੱਲ ਸਾਹਮਣੇ ਆਏਗੀ ਬਣਦੀ ਕਾਰਵਾਈ ਕੀਤੀ ਜਾਏਗੀ।
ਤੇ ਸਰ, ਨਾਮ ਨੂੰ ਪਤਾ ਲੱਗਿਆ ਕਿੱਥੇ ਦਾ ਬੰਦਾ ਸੀ ਇਹ, ਕੌਣ ਸੀ?
ਇਹ ਹਜੇ ਫਿਲਹਾਲ ਜਾਣਕਾਰੀ ਨਹੀਂ ਮਿਲੀ। ਪਬਲਿਕ ਕਹਿ ਰਹੇ ਆ ਕਿ ਆ ਪਿੰਡ ਹੈਗਾ ਨਾਲ ਇੱਥੋਂ ਦਾ ਹੈ, ਬਾਕੀ ਕਲੀਅਰ ਕਰ ਰਹੇ ਹਾਂ।
ਤੇ ਸਰ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਊਗੀ?
ਅਸੀਂ ਹੁਣ ਮੌਕੇ ਤੇ ਬੋਡੀ ਨੂੰ ਜਿਹੜੇ ਚੁੱਕ ਕੇ ਹਸਪਤਾਲ ਲੈ ਕੇ ਜਾ ਰਹੇ ਹਾਂ। ਬਾਕੀ ਜੋ ਇਨਫੋਰਮੇਸ਼ਨ ਮਿਲੇਗੀ ਉਸ ਦੇ ਆਧਾਰ ਤੇ ਅਫਸਰਾਂ ਧਿਆਨ 'ਚ ਲਿਆ ਕੇ ਕਾਰਵਾਈ ਕੀਤੀ ਜਾਊਗੀ।